ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਰ, ਕੀ ਸਾਰਾ ਵਾਰਦਾਤ ਮਾਮਲਾ ਹੈ?
ਇਹ ਅੱਜ ਲਵਕਰਨ ਸਿੰਘ ਇਲੀਅਸ ਮੰਗਾ ਵਾ। ਇਹ ਸਾਨੂੰ ਵੱਖ-ਵੱਖ ਮੁਕੱਦਮਿਆਂ 'ਚ ਅਸਲੇ ਐਕਟ ਦੇ ਅਧੀਨ ਤੇ ਆਰਗੇਨਾਈਜ਼ ਕ੍ਰਾਈਮ 'ਚ ਵਾਂਟਡ ਸੀ, ਜਿਹਦੇ ਖਿਲਾਫ ਉਹ ਤਿੰਨ ਤੋਂ ਵੱਧ ਪਰਚੇ ਦਰਜ ਆ। ਇਹਦੀ ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਬਾਕੀਪੁਰ ਵਾਲੀ ਸਾਈਡ ਤੇ ਘੁੰਮ ਰਿਹਾ, ਜਿਸ ਸੰਬੰਧੀ ਐਸਐਚਓ ਸਿਟੀ ਤਰਨਤਾਰਨ ਵੱਲੋਂ ਇੱਧਰ ਸਪੈਸ਼ਲ ਨਾਕਾਬੰਦੀ ਕਰਾਈ ਗਈ, ਜਿੱਥੇ ਦੌਰਾਨੇ ਨਾਕਾਬੰਦੀ ਇਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਜਵਾਬੀ ਫਾਇਰਿੰਗ 'ਚ ਇਹ ਬੰਦਾ ਇੰਜਰਡ ਹੋਇਆ ਤੇ ਇਹਨੂੰ ਅਸੀਂ ਹੁਣ ਅਰੈਸਟ ਕਰ ਲਿਆ। ਇਹਦਾ ਨਾਮ ਲਵਕਰਨ ਸਿੰਘ ਇਲੀਅਸ ਮੰਗਾ ਵਾ, ਜੋ ਬਾਕੀਪੁਰ ਦਾ ਰਹਿਣ ਵਾਲਾ।
ਸਰ, ਮੁਕੱਦਮੇ ਤੇ ਨਾਲ ਜਿਹੜਾ ਵੈਪਨ ਨਜਾਇਜ਼?
ਹਾਂ, ਇਹ ਵੈਪਨ ਜਿਹੜਾ ਨਜਾਇਜ਼ ਆ। ਵੇਖਣ ਨੂੰ ਤੇ ਲੱਗਦਾ ਵੀ ਲਾਇਸੈਂਸੀ ਹੋਊਗਾ, ਪਰ ਇਹਨੂੰ ਤੋਂ ਰੱਬ ਕੀਤਾ ਜਾਂ ਤੇ ਨਾ ਕਿਤੇ ਖੋਹ ਕੀਤਾ ਹੋਊਗਾ। ਹੁਣ ਫਰਦਰ ਪੁੱਛਗਿੱਛ ਕਰਦੇ ਹਾਂ।
ਤੇ
ਕੀ ਗੱਡੀ ਵੀ ਬਰਾਮਦ ਹੋਈ ਕੋਈ ਇਹਦੇ ਕੋਲ?
ਹਾਂਜੀ, i20 ਗੱਡੀ ਜਿੱਥੇ ਆ ਰਿਹਾ ਸੀ।
ਇਹ ਜਵਾਬੀ ਕਾਰਵਾਈ ਸਰ ਇਹਨੇ ਆਪਣੇ ਮੁਲਾਜ਼ਮ ਤੇ ਵੀ ਕੀਤੀ ਹੈ?
ਹਾਂ, ਮੁਲਾਜ਼ਮ ਤੇ ਫਾਇਰ, ਦੋ ਫਾਇਰ ਕੀਤੇ ਨੇ ਮੁਲਾਜ਼ਮਾਂ ਤੇ। ਇੱਕ ਗੁਰਦੀਪ ਸਿੰਘ ਏਐਸਆਈ ਦੀ ਪੱਗ 'ਚ ਲੱਗਾ ਤੇ ਇੱਕ ਹਵਾਈ ਫਾਇਰ ਕੀਤਾ ਇਹਨੇ।
ਮਤਲਬ ਡਰਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ?
ਹਾਂ, ਪੂਰੀ ਪੂਰੀ ਡਰਾ ਕੇ ਭੱਜਣ ਦੀ ਕੋਸ਼ਿਸ਼ ਕੀਤੀ।
ਮੁਕੱਦਮੇ ਕਿੰਨੇ ਕੁ ਪਹਿਲੇ?
ਇਹ ਮੁਕੱਦਮੇ ਤੇ ਤਿੰਨ ਤੋਂ ਵੱਧ ਮੁਕੱਦਮੇ ਦਰਜ ਹੈ।
ਜਦ ਤੁਸੀਂ ਫਾਇਰ ਕੀਤਾ ਸਰ, ਇਹਦੇ ਕਿੱਥੇ ਲੱਗਾ?
ਇਹਦੀ ਗੱਡੀ ਤੇ ਲੱਗਾ ਇਹਦੀ ਫਾਇਰ ਤੇ ਇੱਕ ਇਹਦੀ ਲੱਤ ਤੇ ਲੱਗਾ।
ਠੀਕ।